ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਨੀ ਹੈ, ਕਈ ਕਿਸਾਨ ਵੀਰਾਂ ਦੇ ਸਵਾਲ ਹੁੰਦੇ ਸੀ, ਮਤਲਬ ਹੁਣ ਵੀ ਜਿਹੜਾ ਝੋਨਾ ਜੇ ਗੋਭ 'ਚ ਹੈ ਕਿ ਨਸਾਰੇ ਤੋਂ ਪਹਿਲਾਂ ਆਪਾਂ ਜਿਹੜੀ ਸਪਰੇਅ ਹੈ, ਗੋਭ ਵਾਲੀ ਸਪਰੇਅ, ਉਹ ਕਦੋਂ ਕਰਨੀ ਹੁੰਦੀ। ਕਈ ਵਾਰ ਕਿਸਾਨ ਵੀਰਾਂ ਨੂੰ ਦੱਸੀਦਾ ਵੀ ਹੈ ਕਿ ਤੁਸੀਂ ਆਪਦੇ ਝੋਨੇ ਦਾ ਨਿਰੀਖਣ ਕਰੋ, ਜਦੋਂ ਥੱਲੇ ਜਿਹੜੀ ਪਾਈਪ ਪੂਰੀ ਫੁੱਲ ਜਾਂਦੀ, ਮੁੰਜਰ ਬਣੀ ਹੋਈ ਹੈ, ਬਾਹਰ ਨਹੀਂ ਆਈ, ਉਸ ਟਾਈਮ 'ਤੇ ਸਹੀ ਸਮਾਂ ਹੁੰਦਾ ਗਟੋਲੀ ਰੋਗ ਨੂੰ ਰੋਕਣਾ। ਤੁਸੀਂ ਬਾਸਮਤੀ 'ਚ ਬਲਾਸਟ ਰੋਕਣੀ ਆ, ਤੁਸੀਂ ਕੋਈ ਆਪਣਾ ਤੇਰ੍ਹਾਂ ਜ਼ੀਰੋ ਪੰਤਾਲੀ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਸਪਰੇਅ ਕਰਨੀ ਆ, ਤਾਂ ਇਹਦੇ ਵਾਸਤੇ ਖਾਸ ਤੌਰ 'ਤੇ ਇਹ ਸਮਾਂ ਹੁੰਦਾ ਕਿ ਆਪਾਂ ਜਿਹੜੀ ਹੈ ਸਪਰੇਅ ਉਹ ਕਰ ਦੇਣੀ, ਜਾਂ ਵੈਸੇ ਤੁਸੀਂ ਉੱਲੀ ਨਾਸ਼ਕ ਵਰਤਣਾ, ਦੋ ਸੌ ਲੀਟਰ ਪਾਣੀ ਵਿੱਚ ਲਾਉਣਾ ਤਾਂ ਕਿ ਸਾਰੇ ਬੂਟੇ ਜਿਹੜੇ ਚੰਗੀ ਤਰ੍ਹਾਂ ਭਿੱਜ ਜਾਣ। ਅਤੇ ਆਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਹੋਇਆ, ਪੂਰੀ ਜਿਹੜੀ ਹੈਗੀ ਆ ਗੋਭ ਭਰੀ ਹੋਈ ਆ, ਮੁੰਜਰ ਵਿੱਚ ਹੈ, ਬਾਹਰ ਨਹੀਂ ਆਈ। ਅਤੇ ਨਾਲ ਇੱਕ ਬੇਨਤੀ ਹੋਰ ਕਿ ਹੁਣ ਦਾਗੀ ਦਾਣੇ ਅਤੇ ਗਟੋਲੀ ਇਹ ਤੁਹਾਡੇ ਮਿੱਤਰ ਪਿਆਰੋ ਉੱਥੇ ਆਉਣੀ ਆ ਜਿੱਥੇ ਤੁਹਾਡੇ ਗੱਟੇ ਜਿਹੜੇ ਯੂਰੀਆ ਦੇ ਉਹ ਢਾਈ ਤੋਂ ਉੱਪਰ ਟਪਾਏ ਹੋਏ ਆ। ਚਲੋ ਤਿੰਨ ਤੱਕ ਵੀ ਚੱਲ ਜਾਂਦਾ ਕੰਮ ਜੇ ਕਈ ਵਾਰ ਜ਼ਮੀਨ ਮਾੜੀ ਹੁੰਦੀ ਆ, ਟੁੱਟਵੀਂ ਯੂਰੀਆ ਆਪਾਂ ਪਾ ਤੀ। ਜਿੱਥੇ ਤੁਹਾਡੇ ਲਗਾਤਾਰ ਖੇਤ 'ਚ ਪਾਣੀ ਖੜ੍ਹਾ ਰਿਹਾ ਅਤੇ ਯੂਰੀਆ ਤੁਸੀਂ ਠੋਕ ਕੇ ਪਾਈ ਆ ਪੂਰੀ, ਉੱਥੇ ਬਿਮਾਰੀ ਵੀ ਠੋਕ ਕੇ ਆਊਗੀ। ਇਸ ਕਰਕੇ ਸਮਾਂ ਰਹਿੰਦੇ ਆਪਾਂ ਜਿਹੜੀ ਹੈਗੀ ਉਹਦੀ ਦੇਖਭਾਲ ਤੁਸੀਂ ਜ਼ਰੂਰ ਕਰਨੀ। ਖਾਸ ਤੌਰ 'ਤੇ ਬਾਸਮਤੀ ਵਾਲੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਪੰਦਰਾਂ ਸੌ ਨੌ, ਗਿਆਰਾਂ, ਇੱਕੀ, ਅਠਾਰਾਂ ਸੰਤਾਲੀ, ਸਤਾਰਾਂ ਅਠਾਰਾਂ ਜਿਹੜੇ ਵੀ ਬਾਸਮਤੀ ਤੁਹਾਡੇ ਲੱਗੀ ਹੋਈ ਆ, ਯੂਰੀਆ ਝੋਨੇ ਵਾਂਗੂ ਹੀ ਪਈ ਹੋਈ ਹੈ ਅਤੇ ਮੌਸਮ ਹੈ ਜਿਹੜਾ ਇਸ ਵਾਰ ਪੂਰਾ ਬਿਮਾਰੀ ਵਾਲਾ ਬਣ ਰਿਹਾ, ਜਿਹੜੇ ਹਿਸਾਬ ਨਾਲ ਬੱਦਲਵਾਈ ਹੈ, ਟੁੱਟਵੇਂ ਮੀਂਹ ਪੈ ਰਹੇ ਆ, ਹਵਾ 'ਚ ਹੁੰਮਸ, ਗਰਮੈਸ਼, ਟੈਂਪਰੇਚਰ ਡਾਊਨ ਨਹੀਂ ਅਜੇ ਜਾ ਰਿਹਾ ਅਤੇ ਮੀਂਹਾਂ ਦੇ ਅਜੇ ਚਾਂਸ ਆ ਕਿ ਆਹ ਮਹੀਨਾ ਸਤੰਬਰ ਦਾ ਅਤੇ ਅਕਤੂਬਰ ਦਾ ਅੱਧ ਤੱਕ ਹੋ ਸਕਦਾ ਕਿ ਮੀਂਹ ਟੁੱਟਵੇਂ ਪੈਂਦੇ ਰਹਿਣ। ਅਤੇ ਸਮਾਂ ਰਹਿੰਦੇ ਜਿਹੜੀ ਸਪਰੇਅ ਹੈ, ਇਹ ਜਿਹੜੀ ਹੁਣ ਤੁਸੀਂ ਦੇਖੋ ਵੀ ਮੁੰਜਰ ਵਿੱਚ ਬਣੀ ਹੋਈ ਹੈ, ਬਾਹਰ ਆਈ ਨਹੀਂ। ਇਸ ਟਾਈਮ 'ਤੇ ਤੁਸੀਂ ਗਟੋਲੀ ਰੋਗ ਵਾਸਤੇ, ਬਲਾਸਟ ਨੂੰ ਰੋਕਣ ਵਾਸਤੇ ਅਤੇ ਖਾਸ ਤੌਰ 'ਤੇ ਤੇਰ੍ਹਾਂ ਜ਼ੀਰੋ ਪੰਤਾਲੀ ਜਿਹੜੀ ਤੁਸੀਂ ਤਿੰਨ ਕਿੱਲੋ ਤਿੰਨ ਸੌ ਦੋ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਸਪਰੇਅ ਕਰਨੀ ਜਾਂ ਤੁਸੀਂ ਬੋਰਨ ਵਗੈਰਾ ਕਰਨਾ, ਇਸ ਟਾਈਮ 'ਤੇ ਪੂਰਾ ਐਨ ਪੂਰਾ ਰਿਜ਼ਲਟ ਮਿਲਣਾ ਤੁਹਾਨੂੰ ਕਿ ਜਿਹੜੀ ਇਹ, ਕਿਉਂਕਿ ਇਸ ਟਾਈਮ ਹੀ ਫਸਲ ਦੇ ਉੱਤੇ ਬਿਮਾਰੀ ਵਾਲੇ ਜਿਹੜੇ ਸਪੋਰ ਜੇ ਕੋਈ ਪਏ ਹੋਣਗੇ ਨਾ, ਉਹ ਮੁੰਜਰ ਨੂੰ ਇਨਫੈਕਟ ਕਰਦੇ ਆ, ਜਰਮੀਨੇਸ਼ਨ ਕਰਦੇ ਆ, ਮੁੰਜਰ ਨੂੰ ਇਨਫੈਕਟ ਕਰਦੇ ਆ, ਜਿਹਦੇ ਵਿੱਚ ਤੁਹਾਡੇ ਫੋਕ ਬਣਨੀ, ਕੋਈ ਸ਼ੀਥ ਬਲਾ ਸ਼ੀਥ ਰੋਟ ਪੈਣੀ ਜਾਂ ਤੁਹਾਡੇ ਕੋਈ ਬਲਾਸਟ ਪੈਣੀ ਆ ਜਾਂ ਗਟੋਲੀ ਰੋਗ ਪੈਣਾ, ਇਹਨੇ ਇਨਫੈਕਸ਼ਨ ਕਰਨੀ ਆ। ਤੁਹਾਡੇ ਡਰਟੀ ਪੈਨੀਕਲ ਜਿਹੜੀ ਦਾਗੀ ਮੁੰਜਰਾਂ, ਦਾਗੀ ਮੁੰਜਰਾਂ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿੱਥੇ ਤੁਹਾਡੇ ਯੂਰੀਆ ਬਹੁਤ ਜ਼ਿਆਦਾ ਪਈ ਹੋਈ ਆ ਉੱਥੇ ਤੁਹਾਡੇ ਦਾਗੀ ਮੁੰਜਰ ਨਿਕਲਣੀ ਆ, ਫੰਗਸ ਕੰਪਲੈਕਸ ਵਧਣਾ ਹੀ ਵਧਣਾ, ਕਿਉਂਕਿ ਉੱਥੇ ਨਾਲ ਤੁਹਾਡੇ ਕਿਹੜੇ ਪਹਿ ਪਹਿਲਾਂ ਜਿਵੇਂ ਖਾਸ ਤੌਰ 'ਤੇ ਬਾਸਮਤੀ ਜਾਂ ਤੁਹਾਡੇ ਕੀੜੇ ਮਕੌੜੇ ਆ ਜਿਹੜੇ, ਜਾਂ ਕੋਈ ਪੱਤਾ ਲਵੇੜ ਜਾਂ ਗੋਭ ਦੀ ਸੁੰਡੀ ਟੁੱਕ ਗਈ, ਉੱਥੇ ਇਨਫੈਕਸ਼ਨ ਬਹੁਤ ਮਤਲਬ ਜਲਦੀ ਹੁੰਦੀ ਆ।
ਤਾਂ ਇਸ ਕਰਕੇ ਜਿਹੜਾ ਆਪਦਾ ਸਪਰੇਅ ਦਾ ਆਪਾਂ ਤਰੀਕਾ ਵੀ ਖਾਸ ਤੌਰ 'ਤੇ ਜਿਹੜਾ ਬਦਲੀਏ ਕਿ ਉਹਦੇ ਵਿੱਚ ਦੋ ਸੌ ਲੀਟਰ ਪਾਣੀ ਉੱਲੀ ਨਾਸ਼ਕ ਵਾਸਤੇ ਜ਼ਰੂਰ ਵਰਤੋ, ਐਨ ਪੀ ਕੇ ਵਾਸਤੇ ਜ਼ਰੂਰ ਵਰਤੋ। ਆਮ ਤੌਰ 'ਤੇ ਕੀ ਆ, ਕਿਸਾਨ ਵੀਰ ਜਿਹੜੇ ਹੈਗੇ ਮਿਕਸਚਰ 'ਤੇ ਆਪਾਂ ਜ਼ੋਰ ਦਿੰਦੇ ਹਾਂ, ਤੇਲੇ ਵਾਲੇ ਵੀ ਆਪਾਂ ਗੱਲਬਾਤ ਕਰਾਂਗੇ, ਅਜੇ ਤੱਕ ਤੇਲੇ ਦਾ ਕੋਈ ਨਾਮੋ ਨਿਸ਼ਾਨ ਨਹੀਂ। ਤੇਲੇ ਵਾਲੇ ਵੀ ਕਿਸਾਨ ਵੀਰ ਵਿੱਚੇ ਠੋਕੀ ਆਉਂਦੇ ਸਪਰੇਅ। ਉਹਦੇ ਨਾਲ ਕੀ ਹੁੰਦਾ ਕਿ ਆਪਣੀ ਜਿਹੜੀ ਸਪਰੇਅ ਆ ਉਹ ਤਾਂ ਖਰਚਾ ਆਪਾਂ ਸਪਰੇਅ ਕਰਨ ਦਾ ਖਰਚਾ ਬਚਾਉਣ ਦੀ ਖਾਤਰ ਜਿਹੜੀ ਆਪਦੀ ਸਪਰੇਅ ਲਿਆਂਦੀ ਹੁੰਦੀ ਉਹਦਾ ਖਰਚਾ ਖਰਾਬ ਕਰ ਲੈਂਦੇ ਹਾਂ। ਆਪਣੀ ਜਿਹੜੀ ਸਪਰੇਅ ਆ ਉੱਲੀ ਨਾਸ਼ਕ, ਚਾਹੇ ਤੁਸੀਂ ਕੀਟਨਾਸ਼ਕ ਕਰਦੇ ਜਾਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਵਗੈਰਾ ਕਰਦੇ, ਉਹ ਤੁਸੀਂ ਮਿਕਸ ਕਰ ਦਿੰਦੇ ਅਤੇ ਨਾਲ ਹੀ ਤੁਹਾਡਾ ਰਿਜ਼ਲਟ ਡਾਊਨ ਆ ਜਾਂਦਾ, ਜਾਂ ਪੱਤਿਆਂ 'ਤੇ ਟੋਕਸੀਸਿਟੀ ਆ ਜਾਂਦੀ ਆ, ਪੱਤਿਆਂ 'ਤੇ ਲਾਲੀ ਆ ਜਾਂਦੀ ਆ। ਅਤੇ ਇਸ ਕਰਕੇ ਬੇਨਤੀ ਆ, ਕਈ ਕਿਸਾਨ ਵੀਰਾਂ ਨੂੰ ਜਿਹੜਾ ਹੈਗਾ ਬੈਕਟੀਰੀਆ ਲੀਫ ਬਲਾਈਟ ਦੇ ਸਹੀ ਨਿਸ਼ਾਨੀਆਂ ਨਹੀਂ ਪਤਾ, ਉਹ ਇਸੇ ਭੁਲੇਖੇ 'ਚ ਹੀ ਨ ਜਿਹੜੇ ਹੈਗੇ ਉੱਤੇ ਐਂਟੀਬਾਇਓਟਿਕ ਨੱਪੀ ਆਉਂਦੇ ਆ। ਇਸ ਕਰਕੇ ਬੇਨਤੀ ਆ ਕਿ ਮੈਂ ਤਾਂ ਜਿਹੜੀ ਮੇਰੀ ਕੋਸ਼ਿਸ਼ ਹੈ ਨਾਲ ਦੀ ਨਾਲ ਅਪਡੇਟ ਦੇ ਰਿਹਾ। ਕਈ ਵਾਰ ਕਿਸਾਨ ਵੀਰ ਆ ਜਿਹੜੇ ਉਹ ਸੁਣਦੇ ਨਹੀਂ। ਤੁਸੀਂ ਜਿਹਨੂੰ ਵੀ ਸੁਣਨਾ, ਜਿੱਥੇ ਵੀ ਤੁਸੀਂ ਜਾਂ ਚਾਹੇ ਤੁਸੀਂ ਆਪਦਾ ਕੋਈ ਚਾਰਟ ਬਣਾਇਆ ਹੋਇਆ, ਉਹਦੇ ਅਨੁਸਾਰ ਫਸਲ ਦੀ ਦੇਖਭਾਲ ਕਰੋ। ਇਸ ਟਾਈਮ ਬਹੁਤ ਜਿਹੜਾ ਨਾਜ਼ੁਕ ਜਿਹੜਾ ਸਮਾਂ ਚੱਲ ਰਿਹਾ ਫਸਲਾਂ ਦੇ ਵਾਸਤੇ, ਖਾਸ ਤੌਰ 'ਤੇ ਗੋਭ ਦਾ ਅਤੇ ਨਸਾਰੇ ਦਾ। ਜਿੱਥੇ ਤੁਹਾਡੇ ਯੂਰੀਆ ਘੱਟ ਪਈ ਹੈ, ਕਿਰਪਾ ਕਰਕੇ ਕਮੈਂਟ ਕਰਕੇ ਦੱਸਿਓ, ਤੁਹਾਡੇ ਦਾਣੇ ਪੂਰੀ ਵਧੀਆ ਕੁਆਲਿਟੀ 'ਚ ਮੁੰਜਰ ਨਿਕਲੂਗੀ ਅਤੇ ਦਾਣੇ ਵਧ ਬਹੁਤ ਵਧੀਆ ਬਣਨਗੇ। ਜਿਵੇਂ ਜਿਵੇਂ ਯੂਰੀਆ ਵੱਧ ਜਾਂ ਤੁਸੀਂ ਮੁੰਜਰ ਨਿਕਲੀ 'ਤੇ ਜਿਹੜਾ ਹੈਗਾ ਤੁਸੀਂ ਸੰਘਣੇ ਜਿਹੜੇ ਉੱਲੀ ਨਾਸ਼ਕ ਕਰ ਰਹੇ, ਉਹ ਨੁਕਸਾਨ ਕਰਨਗੇ। ਬਹੁਤ ਬਹੁਤ ਧੰਨਵਾਦ।